ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸਾਂਸਦ Charanjit Singh Channi ਦੇ ਨਾਲ ਹੋਈ ਜੱਗੋਂ ਤੇਰ੍ਹਵੀਂ। ਸਾਂਸਦ ਵਾਲੀ ਕੁਰਸੀ ਬਣ ਗਈ ਗਲੇ ਦੀ ਹੱਡੀ Charanjit Singh Channi ਵਾਸਤੇ। ਇੱਕ ਪਾਸੇ Charanjit Singh Channi ਵੱਲੋਂ ਅੱਡੀ ਚੋਟੀ ਦਾ ਜ਼ੋਰ ਮਾਰਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਤੋਂ ਪਹਿਲਾਂ ਚੋਣਾਂ ਤੋਂ ਪਹਿਲਾਂ ਹੀ ਮੈਨੂੰ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਘੋਸ਼ਿਤ ਕਰ ਦਿੱਤਾ ਜਾਵੇ, ਲੇਕਿਨ Charanjit Singh Channi ਮੁੜ ਵਿਵਾਦਾਂ ਦੇ ਵਿੱਚ ਫਸ ਗਏ ਨੇ। ਇੱਕ ਵਾਰ ਫਿਰ ਉਹਨਾਂ ਦੇ ਮਸਲੇ ਵਧਦੇ ਜਾ ਰਹੇ ਨੇ। ਦਸ ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਚੋਣ ਜਿਹੜੀ ਹੈ Charanjit Singh Channi ਹੋਣਾਂ ਵੱਲੋਂ ਜਿਹੜੀ ਹੈ ਜਲੰਧਰ ਹਲਕੇ ਤੋਂ ਲੜੀ ਗਈ। ਜੇ ਗੱਲ ਕਰੀਏ ਉਹਨਾਂ ਦੇ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਦੇ ਕੈਰੀਅਰ ਦੀ, ਅਹੁਦੇ ਦੀ, ਵੱਡੇ ਕੰਮ ਕੀਤੇ, ਲੇਕਿਨ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦੋ ਹਲਕਿਆਂ ਦੇ ਵਿੱਚੋਂ Charanjit Singh Channi Congress party ਵੱਲੋਂ ਖੜ੍ਹੇ ਸਨ। ਦੋਵੇਂ ਸੀਟਾਂ ਬੁਰੀ ਤਰ੍ਹਾਂ ਹਾਰੇ Charanjit Singh Channi। ਲੇਕਿਨ Charanjit Singh Channi ਜਿਹੜੇ ਨੇ ਹੁਣ ਨਹੀਂ ਲੱਭ ਰਿਹਾ ਜਲੰਧਰ ਦੇ ਵਿੱਚ। ਜਲੰਧਰ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ Charanjit Singh Channi ਦਾ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਜਵਾਬ ਦਿਆਂਗੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ Charanjit Singh Channi ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਭਾਜਪਾ ਵਰਕਰ ਐਨਸੀਪੀਸੀ ਢਿੱਲੋਂ ਨੇ ਸ਼ਹਿਰ ਅਤੇ ਪੇਂਡੂ ਇਲਾਕਿਆਂ ਵਿੱਚ ਸੰਸਦ ਮੈਂਬਰ Charanjit Singh Channi ਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਹਨ। ਮਾਮਲੇ ਵਿੱਚ ਜਾਣਕਾਰੀ ਦਿੰਦੇ ਹੋਏ ਭਾਜਪਾ ਆਗੂ ਨੇ ਕਿਹਾ ਕਿ ਲੋਕਾਂ ਨੇ ਸੰਸਦ ਮੈਂਬਰ Charanjit Singh Channi ਨੂੰ ਵੱਡੀ ਜਿੱਤ ਦਿੱਤੀ ਹੈ ਤਾਂ ਜੋ ਲੋਕ ਸਭਾ ਜਾ ਕੇ ਲੋਕਾਂ ਦੇ ਮੁੱਦੇ ਉਠਾ ਸਕਣ, ਪਰ ਹੁਣ ਭਾਜਪਾ ਵਰਕਰ ਦੀਆਂ ਸਮੱਸਿਆ ਲੈ ਕੇ ਸੰਸਦ ਮੈਂਬਰ ਨੂੰ ਲੱਭ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਨਾ ਤਾਂ ਸੰਸਦ ਮੈਂਬਰ ਚੰਨੀ ਜਲੰਧਰ ਵਿੱਚ ਕਿਤੇ ਘਰ ਹੈ ਘਰ ਹੈ ਅਤੇ ਨਾ ਹੀ ਉਹਨਾਂ ਦਾ ਆਪਣਾ ਦਫ਼ਤਰ ਹੈ। ਯਾਨੀ ਕਿ Charanjit Singh Channi ਦਾ ਨਾ ਤਾਂ ਜਲੰਧਰ ਦੇ ਵਿੱਚ ਉਹਨਾਂ ਦਾ ਆਪਣਾ ਘਰ ਹੈ, ਨਾ ਉਹਨਾਂ ਦਾ ਆਪਣਾ ਦਫ਼ਤਰ ਹੈ। ਯਾਨੀ ਕਿ ਹਲਕਾ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ Charanjit Singh Channi ਦਾ। ਜੇਕਰ ਤੁਸੀਂ ਸਾਂਸਦ ਬਣ ਕੇ ਇੱਥੇ ਰਹਿਣਾ ਨਹੀਂ ਸੀ, ਹਾਲਾਂਕਿ ਤੁਹਾਨੂੰ ਹਲਕਾ ਜਲੰਧਰ ਲੋਕਾਂ ਨੇ ਬੜਾ ਵੱਡਾ ਮਾਣ ਅਤੇ ਸਨਮਾਨ ਦਿੱਤਾ, ਵੱਡੀ ਲੀਡ ਦੇ ਨਾਲ ਤੁਸੀਂ ਲੋਕ ਸਭਾ ਦੀ ਚੋਣ ਜਿੱਤੇ, ਲੇਕਿਨ ਤੁਹਾਡਾ ਫਰਜ਼ ਬਣ ਬਣਦਾ ਸੀ ਕਿ ਤੁਸੀਂ ਹਲਕਾ ਜਲੰਧਰ ਦੇ ਵਿੱਚ ਰਹਿੰਦੇ, ਹਲਕਾ ਨਿਵਾਸੀਆਂ ਦੀ ਗੱਲਬਾਤ ਸੁਣਦੇ, ਉਹਨਾਂ ਦੇ ਮਸਲੇ ਹੱਲ ਕਰਦੇ, ਲੇਕਿਨ ਤੁਸੀਂ ਤਾਂ ਪੱਕੇ ਧਰਨੇ ਆਪਣੇ ਹਲਕੇ ਮੋਰਿੰਡਾ ਦੇ ਵਿੱਚ ਲਾ ਰਹੇ ਨੇ। ਯਾਨੀ ਕਿ ਆਪਣੀ ਰਿਹਾਇਸ਼ ਤੋਂ ਬਾਹਰ ਨਹੀਂ ਨਿਕਲ ਰਹੇ Charanjit Singh Channi। ਇਸ ਕਰਕੇ ਲੁਧਿਆਣਾ ਸੌਰੀ ਜਲੰਧਰ ਹਲਕੇ ਦੇ ਪਿੰਡਾਂ ਅਤੇ ਅਰਬਨ ਅਤੇ ਕਸਬਿਆਂ ਦੇ ਵਿੱਚ Charanjit Singh Channi ਗੁੰਮਸ਼ੁਦਾ ਦੇ ਪੋਸਟਰ ਲਗਾਏ ਜਾ ਰਹੇ ਨੇ। Charanjit Singh Channi ਇਸ ਤੇ ਕੀ ਰਿਐਕਟ ਕਰਦੇ ਨੇ? Charanjit Singh Channi ਕੀ ਸੱਚਮੁੱਚ ਜਲੰਧਰ ਦੇ ਲੋਕਾਂ ਨੂੰ ਸਮਾਂ ਨਹੀਂ ਦੇ ਰਹੇ? ਕੀ ਉੱਥੇ ਇਹਨਾਂ ਦਾ ਦਫ਼ਤਰ ਨਹੀਂ ਹੈ? ਕੀ ਇੱਥੇ ਉਹਨਾਂ ਦਾ ਘਰ ਨਹੀਂ ਹੈ? ਕੋਈ ਰੈਂਟ ਤੇ ਹੀ ਲੈ ਲੈਂਦੇ, ਕਿਉਂਕਿ ਜੇਕਰ ਸਾਂਸਦ ਬਣੇ ਨੇ ਤੇ ਇਹਨਾਂ ਦਾ ਫਰਜ਼ ਬਣਦਾ ਸੀ ਕਿ ਹਲਕਾ ਜਲੰਧਰ ਨੇ ਵੱਡੀ ਲੀਡ ਤੇ ਇਹਨਾਂ ਨੂੰ ਲੋਕ ਸਭਾ ਦੀ ਸੀਟ ਜਿਤਾਈ ਤੇ ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ। ਦੱਸ ਦਈਏ ਕਿ ਭਾਰਤ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਅਤੇ ਆਮ ਲੋਕਾਂ ਵੱਲੋਂ ਵੀ ਇਹ ਪੋਸਟਰ ਲਗਾਏ ਜਾ ਰਹੇ ਨੇ ਕਿ Charanjit Singh Channi ਜਿਹੜੇ ਨੇ ਉਹ ਜਲੰਧਰ ਵਿੱਚੋਂ ਗੁੰਮਸ਼ੁਦਾ ਨੇ, ਜੇ ਕਿਸੇ ਨੂੰ ਪਤਾ ਮਿਲਦਾ ਹੈ ਤਾਂ ਸਾਨੂੰ ਐਡਰੈਸ ਦੱਸੋ, ਅਸੀਂ ਉਸ ਨੂੰ ਮਿਲਣਾ ਚਾਹੁੰਦੇ ਹਾਂ। ਧੰਨ।